ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤਾਂ ਦੋਸਤੋ, ਕੁਝ ਦੋਸਤਾਂ ਦੀ ਡਿਮਾਂਡ ਸੀ ਕਿ ਸੰਗਰੂਰ, ਮਾਲੇਰਕੋਟਲਾ ਤੇ ਬਰਨਾਲਾ ਦੀ ਟੀਮ ਦੇ ਵਿੱਚ ਖਿਡਾਰੀ ਦੱਸੋ। ਸੋ ਦੋਸਤੋ, ਉਹ ਆਪਾਂ ਲੈ ਕੇ ਹਾਜ਼ਰ ਹਾਂ। ਦੋਸਤੋ, ਸੰਗਰੂਰ, ਬਰਨਾਲਾ, ਮਾਲੇਰਕੋਟਲਾ ਇਸ ਟੀਮ ਦੇ ਵਿੱਚ ਜਿਹੜੇ ਪਲੇਅਰ ਨੇ ਤੇ ਬਾਕੀ ਕਿਹੜੇ ਕਿਹੜੇ ਇਹਨਾਂ ਦੇ ਵਿੱਚੋਂ ਖੇਡਣਗੇ, ਉਹ ਤਾਂ ਦੋਸਤੋ ਦੇਖੋ ਮੌਕੇ ਤੇ ਹੀ ਪਤਾ ਚੱਲਣਾ ਹੈ ਵੀ ਕਿਹੜੇ ਕਿਹੜੇ ਇੱਥੇ ਪਹੁੰਚਦੇ ਨੇ। ਬਾਕੀ ਜਿਹੜੇ ਇਸ ਟੀਮ ਦੇ ਵਿੱਚ ਖਿਡਾਰੀ ਹੈਗੇ ਨੇ, ਉਹ ਤੁਹਾਨੂੰ ਦੱਸ ਦਿੰਨੇ ਆ। ਸੰਗਰੂਰ ਦੀ ਟੀਮ ਦੇ ਵਿੱਚ ਹੈਗੇ ਨੇ ਖੁਸ਼ੀ ਦਿੜਬਾ, ਸੰਦੀਪ ਲੁੱਦਰ, ਭੂਰੀ ਛੰਨਾ ਵਾਲਾ, ਲੱਖਾ ਢੰਡੋਲੀ, ਕਾਜੂ ਰਣੀਕੇ, ਕਰਮੀ ਭੁੱਲਣ, ਰੱਜੀ ਭੁੱਲਣ, ਗੁਰੀ ਧਲੇਰ, ਮਨ ਸਿੰਘ ਦਿੜਬਾ, ਵਿੱਕੀ ਕਪਿਆਲ, ਇਸ ਤੋਂ ਇਲਾਵਾ ਸੱਤੀ ਹੋਰੀ, ਧਿਆਨੇ ਹੋਰੀ। ਸੋ ਇਹ ਸਾਰੇ ਖਿਡਾਰੀ ਸੰਗਰੂਰ, ਬਰਨਾਲਾ ਪਲੱਸ ਮਾਲੇਰਕੋਟਲਾ ਦੀ ਟੀਮ ਦੇ ਵਿੱਚ ਨੇ। ਸੋ ਇਹਨਾਂ ਦੇ ਵਿੱਚੋਂ ਕਿਹੜੇ ਕਿਹੜੇ ਖਿਡਾਰੀ ਖੇਡਦੇ ਨੇ, ਉਹ ਦੋਸਤੋ ਮੌਕੇ ਤੇ ਹੀ ਪਤਾ ਚੱਲੂ। ਬਾਕੀ ਦੋਸਤੋ ਦੇਖਦੇ ਹਾਂ। ਤਾਂ ਦੋਸਤੋ, ਇਹ ਸੀ ਸੰਗਰੂਰ ਦੀ ਟੀਮ ਨੂੰ ਲੈ ਕੇ ਕੁਝ ਜਾਣਕਾਰੀ। ਬਾਕੀ ਦੋਸਤੋ, ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।